ਕਾਂ ਆ ਗਿਆ, ਬਨੇਰੇ ਤੇ ਬੈਠ ਕੇ ਬੋਲਿਆ, ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ, ਕਿੱਥੇ ਤੁਰ ਗਈ ਹੈ ਮੈਨੂੰ ਮੇਰੀ ਮਾਂ ਪੁੱਛਦਾ। ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ, ਕਿੱਥੇ ਤੁਰ ਗਈ ਹੈ ਮੈਨੂੰ ਮੇਰੀ ਮਾਂ ਪੁੱਛਦਾ। ਮੈਂ ਬੈਠ ਕੇ ਬਨੇਰੇ ਤੁਹਾਡੇ ਜਦੋਂ ਕੁਰਲਾਇਆ, ਮੈਨੂੰ ਪਿਆਰ ਨਾਲ ਟੁੱਕ ਤੇਰੀ ਅੰਮੜੀ ਨੇ ਪਾਇਆ। ਮੈਂ ਬੈਠ ਕੇ ਬਨੇਰੇ ਤੁਹਾਡੇ ਜਦੋਂ ਕੁਰਲਾਇਆ, ਮੈਨੂੰ ਬੈਠ ਕੇ ਬਨੇਰੇ ਤੁਹਾਡੇ ਜਦੋਂ ਕੁਰਲਾਇਆ, ਮੈਂ ਪਿਆਰ ਨਾਲ ਟੁੱਕ ਤੇਰੀ ਅੰਮੜੀ ਨੇ ਪਾਇਆ। ਹੁਣ ਦਿਸਦੀ ਨਾ ਵਿਹੜੇ ਵਿੱਚ ਤਾਂ ਪੁੱਛਦਾ, ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ। ਪਹਿਲੀ ਰੋਟੀ ਮਿੱਠਾ ਲਾ ਕੇ ਗਊ ਨੂੰ ਖਵਾਉਂਦੀ ਸੀ, ਦੂਜੀ ਰੋਟੀ ਵਿਹੜੇ ਬੈਠੇ ਕੁੱਕੜ ਨੂੰ ਪਾਉਂਦੀ ਸੀ। ਕਿੱਥੇ ਕੁੱਤਾ ਤੇ ਉਹ ਵਿਹੜੇ ਬੰਨੀ ਗਾਂ ਪੁੱਛਦਾ, ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ। ਮੈਂ ਵੀ ਬੜੇ ਚਿਰਾਂ ਪਿੱਛੋਂ ਲਾਇਆ ਘਰ ਤੁਹਾਡੇ ਗੇੜਾ, ਕਿੱਥੇ ਚੁੱਲ੍ਹਾ ਚੌਂਕਾ ਗਿਆ, ਕਿੱਥੇ ਖੋਹ ਗਿਆ ਈ ਵਿਹੜਾ। ਮੈਂ ਵੀ ਬੜੇ ਚਿਰਾਂ ਪਿੱਛੋਂ ਲਾਇਆ ਘਰ ਤੁਹਾਡੇ ਗੇੜਾ, ਕਿੱਥੇ ਚੁੱਲ੍ਹਾ ਚੌਂਕਾ ਗਿਆ, ਕਿੱਥੇ ਖੋ ਗਿਆ ਈ ਵਿਹੜਾ। ਨਾਲੇ ਤੂਤਾਂ ਵਾਲੀ ਠੰਡੀ ਠੰਡੀ ਛਾਂ ਪੁੱਛਦਾ, ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ, ਕਿੱਥੇ ਤੁਰ ਗਈ ਹੈ ਮੈਨੂੰ ਮੇਰੀ ਮਾਂ ਪੁੱਛਦਾ। ਫੇਰ ਆਖਿਆ ਮੈਂ ਕਾਂ ਨੂੰ ਵੰਡ ਘਰਾਂ ਵਿੱਚ ਪੈ ਗਈ। ਫੇਰ ਆਖਿਆ ਮੈਂ ਕਾਂ ਨੂੰ ਵੰਡ ਘਰਾਂ ਵਿੱਚ ਪੈ ਗਈ, ਤੁਹਾਡੇ ਤਿੰਨਾਂ ਦੇ ਹਿੱਸੇ ਦੀ ਰੋਟੀ ਅੰਮੀ ਨਾਲ ਲੈ ਗਈ। ਉਹ ਲਾਹਨਤ ਪਾ ਕੇ ਕਹਿੰਦਾ, ਸਾਈਂ ਵਸਦੀ ਹੈ ਕਿੱਥੇ ਉਹ ਥਾਂ ਪੁੱਛਦਾ, ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ, ਕਿੱਥੇ ਤੁਰ ਗਈ ਹੈ ਮੈਨੂੰ ਮੇਰੀ ਮਾਂ ਪੁੱਛਦਾ, ਮੈਨੂੰ ਬੈਠ ਕੇ ਬਨੇਰੇ ਉੱਤੇ ਕਾਂ ਪੁੱਛਦਾ। ਤਾਂ ਮੈਂ ਸ਼ੁਰੂ ਕਰੂੰਗਾ ਆਪਣੇ ਉਸਤਾਦ ਜੀ ਰੱਬੀ ਬੈਰੋਂਪੁਰੀ ਦੇ ਜੋ ਦੋ ਸ਼ੇਅਰਾਂ ਤੋਂ, ਉਹ ਤੋਂ ਬਾਅਦ ਸੁਣਾਵਾਂਗੇ ਇੱਕ ਅੱਜ ਦੀ ਜੋ ਵਿਡੰਬਨਾ ਸਾਡੀ ਕੰਜਕਾਂ ਕੁੱਖਾਂ ਵਿੱਚ ਮਰਦੀਆਂ ਜਿਹੜੀਆਂ, ਉਹਨਾਂ ਵਾਸਤੇ। ਮੇਰੇ ਉਸਤਾਦ ਜੀ ਕਿਹਾ ਕਰਦੇ ਸੀ, ਬਹੁਤ ਵੱਡਾ ਨਾ ਹੋਈਂ। ਉਹ ਕਹਿੰਦੇ ਹੁੰਦੇ ਸੀ, ਸ਼ਾਇਰ ਨਹੀਂ ਮੈਂ ਸ਼ਾਇਰਾਂ ਦਾ ਹਾਂ ਗੋਲਾ, ਸ਼ਾਇਰ ਨਹੀਂ ਮੈਂ ਸ਼ਾਇਰਾਂ ਦਾ ਹਾਂ ਗੋਲਾ, ਚਮਨ ਹਾਸਿਆਂ ਦਾ ਤਲਬਗਾਰ ਹਾਂ ਮੈਂ। ਫੋਟੋ ਦਰਦ ਫਰਾਕ ਦੀ ਖਿੱਚ ਲੈਨਾ, ਫਿਰਦਾ ਦੁੱਖਾਂ ਦਾ ਚੁੱਕੀ ਭਾਰ ਹਾਂ ਮੈਂ। ਕੁੱਲੀ ਯਾਰ ਦੀ ਸਮਝਣਾ ਸਵਰਗ ਝੂਟਾ, ਕੁੱਲੀ ਯਾਰ ਦੀ ਸਮਝਣਾ ਸਵਰਗ ਝੂਟਾ, ਮਹਿਲਾਂ ਵਾਲਿਆਂ ਦਾ ਭਾਵੇਂ ਯਾਰ ਹਾਂ ਮੈਂ। ਕਾਗਜ਼ ਕਲਮ ਤਨਹਾਈ ਦਾ ਸਾਥ ਮੇਰਾ, ਪ੍ਰੀਤ ਰੋਗ ਦਾ ਰੱਬੀ ਬਿਮਾਰ ਹਾਂ ਮੈਂ, ਪ੍ਰੀਤ ਰੋਗ ਦਾ ਰੱਬੀ ਬਿਮਾਰ ਹਾਂ। ਦੂਸਰਾ ਸ਼ੇਰ ਇੱਕੋ ਕਿਹਾ ਕਰਦੇ, 57 ਸਾਲ ਉਹਨਾਂ ਨੇ ਸੇਵਾ ਕਰੀ। ਕਹਿੰਦੇ, ਵਿੱਘੇ 500 ਤੇ 5 ਮਣ ਹੋਣ ਦਾਣੇ, ਵਿੱਘੇ 500 ਤੇ 5 ਮਣ ਹੋਣ ਦਾਣੇ, ਇਹੋ ਜਿਹੀ ਜਾਇਦਾਦ ਦੀ ਲੋੜ ਕੀ ਹੈ? ਵਕਤ ਬੇਵਕਤ ਕਿਸੇ ਦੇ ਨਾ ਕੰਮ ਆਵੇ, ਇਹੋ ਜਿਹੀ ਇਮਦਾਦ ਦੀ ਲੋੜ ਕੀ ਹੈ? ਉਹ ਵਿਆਹ ਕੇ ਛੱਡ ਜਾਵੇ ਘਰ ਪੇਕਿਆਂ ਦੇ, ਇਹੋ ਜਿਹੇ ਦਮਾਦ ਦੀ ਲੋੜ ਕੀ ਹੈ? ਰੱਬੀ ਨਾਲ ਸ਼ਾਗਿਰਦਾਂ ਦਰਾਇਤ ਰੱਖੇ, ਇਹੋ ਜਿਹੇ ਉਸਤਾਦ ਦੀ ਲੋੜ ਕੀ ਹੈ? ਮੈਂ ਉਹਨਾਂ ਕਲਮਕਾਰਾਂ ਦਾ ਬੜਾ ਧੰਨਵਾਦ ਕਰਦਾ। ਸ਼ਰਮਾ ਜੀ ਦੀ ਕਿਤਾਬ ਹੈ, ਮੈਂ ਕਰਮਦੇਵ ਭੈਣ ਦਾ ਬਹੁਤ ਰਿਣੀ ਹਾਂ, ਤੇ ਮੈਂ ਪੇਸ਼ ਕਰਨ ਲੱਗਿਆ।
ਮੈਂ ਗੰਗਾ ਵਾਂਗ ਪਵਿੱਤਰ ਹਾਂ, ਮੈਨੂੰ ਸ਼ਿਵ ਨੇ ਸਿਰ ਤੇ ਧਾਰਿਆ ਹੈ। ਮੈਂ ਗੰਗਾ ਵਾਂਗ ਪਵਿੱਤਰ ਹਾਂ, ਮੈਨੂੰ ਸ਼ਿਵ ਨੇ ਸਿਰ ਤੇ ਧਾਰਿਆ ਏ। ਚੁੱਕ ਵੇਖ ਲੋ ਵੇਦ ਪੁਰਾਣ ਸਭੇ, ਸਭ ਗ੍ਰੰਥਾਂ ਮੈਨੂੰ ਸਤਿਕਾਰਿਆ ਏ। ਖੁਸ਼ੀ ਖੁਸ਼ੀ ਕਿਸੇ ਨਾ ਜੀਣ ਦਿੱਤਾ, ਪੈਰ ਪੈਰ ਤੇ ਲੋਕਾਂ ਮੈਨੂੰ ਮਾਰਿਆ ਏ। ਸਾਈਂ ਅਸਲ ਸਭ ਤੇਰੇ ਸਾਹਮਣੇ ਹੈ, ਥਾਂ ਥਾਂ ਲੋਕਾਂ ਮੈਨੂੰ ਦੁਤਕਾਰਿਆ ਏ। ਕੋਈ ਕੰਜਕ ਕਹਿ ਕੇ ਪੂਜ ਲੈਂਦਾ, ਕੋਈ ਕੰਜਰੀ ਕਹਿ ਦੁਤਕਾਰ ਦਿੰਦਾ। ਮੈਂ ਕੀ ਆਖਾਂ ਇਸ ਦੁਨੀਆ ਦੀ, ਜੱਗ ਕਿੱਦਾਂ ਦਾ ਸਤਿਕਾਰ ਦਿੰਦਾ। ਮੈਨੂੰ ਹਰ ਕੋਈ ਇਹੋ ਗੱਲ ਆਖੇ, ਮੈਨੂੰ ਹਰ ਕੋਈ ਇਹੋ ਗੱਲ ਆਖੇ, ਤੂੰ ਪਰਦੇ ਅੰਦਰ ਰਹਿਣਾ ਏ। ਤੂੰ ਬੁੱਲ੍ਹੀਆਂ ਤੇ ਸਦਾ ਚੁੱਪ ਰੱਖੀਂ, ਮੂੰਹੋਂ ਕੁਝ ਨਾ ਕਹਿਣਾ ਏ। ਇਹ ਪਰਦੇ ਅੰਦਰ ਰੱਖਣ ਵਾਲਾ ਮੇਰਾ ਆਪ ਹੀ ਪਰਦਾ ਉਤਾਰ ਦਿੰਦਾ। ਮੈਂ ਕੀ ਆਖਾਂ ਇਸ ਦੁਨੀਆ ਦੀ, ਜੱਗ ਕਿੱਦਾਂ ਦਾ ਸਤਿਕਾਰ ਦਿੰਦਾ। ਮੇਰੇ ਪੈਰਾਂ ਹੇਠਾਂ ਜੰਨਤ ਹੈ, ਮੇਰੇ ਪੈਰਾਂ ਹੇਠਾਂ ਜੰਨਤ ਹੈ, ਕੋਈ ਆਖੇ ਰੱਬ ਦਾ ਰੂਪ ਹਾਂ ਮੈਂ। ਸ਼ਿਵ ਦੇ ਅੰਗਾਂ ਵਿੱਚ ਅਰਧੰਗੀ, ਪਰ ਜੱਗ ਵਿੱਚ ਬੜੀ ਕਰੂਪ ਹਾਂ ਮੈਂ। ਕਿਤੇ ਧੋਬੀ ਦੇ ਇੱਕ ਤਾਨੇ ਤੇ ਮੈਨੂੰ ਰਾਮ ਵੀ ਮਨੋਂ ਵਿਸਾਰ ਦਿੰਦਾ। ਮੈਂ ਕੀ ਆਖਾਂ ਇਸ ਦੁਨੀਆ ਦੀ, ਜੱਗ ਕਿੱਦਾਂ ਦਾ ਸਤਿਕਾਰ ਦਿੰਦਾ। ਇੱਕ ਰੂਪ ਹੈ ਮੇਰਾ ਮਾਂ ਵਾਲਾ, ਇੱਕ ਰੂਪ ਹੈ ਮੇਰਾ ਮਾਂ ਵਾਲਾ, ਜਿਹਨੂੰ ਰੱਬੀ ਰੂਪ ਸਦਾਇਆ ਏ। ਇੱਕ ਰੂਪ ਚ ਥਾਂ ਥਾਂ ਵੇਚੀ ਮੈਂ, ਮੇਰਾ ਹਰ ਇੱਕ ਨੇ ਮੁੱਲ ਪਾਇਆ ਏ। ਲੱਜ ਰੱਖਦਾ ਕਿਤੇ ਕ੍ਰਿਸ਼ਨ ਮੇਰੀ, ਕਿਤੇ ਦੁਸ਼ਾਸਨ ਚੀਰ ਉਤਾਰ ਦਿੰਦਾ। ਮੈਂ ਕੀ ਆਖਾਂ ਇਸ ਦੁਨੀਆ ਦੀ, ਜੱਗ ਕਿੱਦਾਂ ਦਾ ਸਤਿਕਾਰ ਦਿੰਦਾ। ਸਭ ਕਹਿੰਦੇ ਨੇ ਮੈਂ ਚੰਗੀ ਆਂ, ਸਭ ਕਹਿੰਦੇ ਨੇ ਮੈਂ ਚੰਗੀ ਆਂ, ਪਰ ਚੰਗਾ ਕੋਈ ਕਰਦਾ ਨਹੀਂ। ਸਭ ਦੁੱਖ ਹੀ ਦੁੱਖ ਮੈਨੂੰ ਦਿੰਦੇ ਨੇ, ਮੇਰਾ ਦੁੱਖੜਾ ਕੋਈ ਹਰਦਾ ਨਹੀਂ। ਮੈਨੂੰ ਬੋਝ ਸਮਝ ਕੇ ਹਰ ਕੋਈ ਬਸ ਆਪਣੇ ਸਿਰੋਂ ਉਤਾਰ ਦਿੰਦਾ। ਮੈਂ ਕੀ ਆਖਾਂ ਇਸ ਦੁਨੀਆ ਦੀ, ਜੱਗ ਕਿੱਦਾਂ ਦਾ ਸਤਿਕਾਰ ਦਿੰਦਾ। ਕਿਤੇ ਮੰਦਰ ਦੇ ਵਿੱਚ ਪੂਜੀ ਮੈਂ, ਕਿਤੇ ਮੰਦਰ ਦੇ ਵਿੱਚ ਪੂਜੀ ਮੈਂ, ਕਿਤੇ ਮਹਿਫਲ ਦੇ ਵਿੱਚ ਭੰਡੀ ਹਾਂ। ਨਾ ਸਬਰ ਮੇਰੇ ਨੂੰ ਅਜਮਾਓ, ਮੈਂ ਉਸੇ ਸ਼ਿਵ ਦੀ ਚੰਡੀ ਹਾਂ। ਮੇਰੀ ਕਰਮਾਂ ਮਾਰੀ ਦੀ ਲੋਕੋ, ਕੋਈ ਕਿਉਂ ਨਹੀਂ ਨਜ਼ਰ ਉਤਾਰ ਦਿੰਦਾ। ਮੈਂ ਕੀ ਆਖਾਂ ਇਸ ਦੁਨੀਆ ਦੀ, ਜੱਗ ਕਿੱਦਾਂ ਦਾ ਸਤਿਕਾਰ ਦਿੰਦਾ।